ਗੁਰੂ ਪਿਆਰਿਓ, ਢਾਡੀ ਬਣ ਕੇ ਪ੍ਰਭੂ ਤੋਂ ਕੀ ਦਾਨ ਮੰਗਣਾ ਹੈ? ਇਸ ਸਵਾਲ ਦਾ ਜਵਾਬ ਗੁਰੂ ਜੀ ਇਕਾਨਵੇਂ ਅੰਗ ਤੇ ਬਖਸ਼ਿਸ਼ ਕਰਦੇ ਹਨ। ਹਉ ਢਾਡੀ ਹਰ ਪ੍ਰਭ ਖਸਮ ਕਾ ਹਰ ਕੇ ਦਰ ਆਇਆ। ਮੈਂ ਪ੍ਰਭੂ ਖਸਮ ਦਾ ਢਾਡੀ ਪ੍ਰਭੂ ਦੇ ਦਰ ਤੇ ਅੱਪੜਿਆ ਹਾਂ। ਹਰ ਅੰਦਰ ਸੁਣੀ ਪੁਕਾਰ ਢਾਡੀ ਮੁਖ ਲਾਇਆ। ਪ੍ਰਭੂ ਦੇ ਦਰਬਾਰ ਵਿੱਚ ਪ੍ਰਭੂ ਦੇ ਦਰਬਾਰ ਵਿੱਚ ਮੇਰੀ ਢਾਡੀ ਦੀ ਪੁਕਾਰ ਸੁਣੀ ਗਈ ਤੇ ਮੈਨੂੰ ਦਰਸ਼ਨ ਪ੍ਰਾਪਤ ਹੋਇਆ। ਹਰ ਪੁੱਛਿਆ ਢਾਡੀ ਸੱਦ ਕੈ ਕਿਤ ਅਰਥ ਤੂੰ ਆਇਆ। ਮੈਨੂੰ ਢਾਡੀ ਨੂੰ ਹਰੀ ਸੱਦ ਕੇ ਪੁੱਛਿਆ, ਹੇ ਢਾਡੀ, ਤੂੰ ਕਿਸ ਕੰਮ ਆਇਆ ਹਾਂ ਆਇਆ ਹੈ? ਨਿਤ ਦੇਵੋ ਦਾਨ ਦਿਆਲ ਪਰਬ ਹਰ ਨਾਮ ਧਿਆਇਆ। ਮੈਂ ਬੇਨਤੀ ਕੀਤੀ ਹੈ, ਦਿਆਲ ਪ੍ਰਭੂ, ਸਦਾ ਇਹੀ ਦਾਨ ਬਖਸ਼ੋ ਕਿ ਤੇਰੇ ਨਾਮ ਦਾ ਸਿਮਰਨ ਕਰਾਂ। ਹਰ ਦਾਤੇ ਹਰ ਨਾਮ ਜਪਾਇਆ ਨਾਨਕ ਪੈ ਨਾਇਆ। ਬੇਨਤੀ ਸੁਣ ਕੇ ਦਾਤਾਰ ਹਰੀ ਨੇ ਆਪਣਾ ਨਾਮ ਮੈਥੋਂ ਜਪਾਇਆ ਅਤੇ ਮੈਨੂੰ ਨਾਨਕ ਨੂੰ ਵਡਿਆਈ ਵੀ ਦਿੱਤੀ। ਗੁਰੂ ਪਿਆਰਿਓ, ਵਾਹਿਗੁਰੂ ਦੇ ਦਰ ਤੋਂ ਢਾਡੀ ਬਣ ਕੇ ਨਾਮ ਦਾ ਦਾਨ ਮੰਗਣਾ ਹੈ, ਬੇਨਤੀ ਕਰਨੀ ਹੈ ਕਿ ਸੱਚੇ ਪਾਤਸ਼ਾਹ, ਮੈਂ ਤੇਰਾ ਨਾਮ ਸਿਮਰਨ ਕਰਦਾ ਰਹਾਂ, ਕਿਰਪਾ ਕਰੋ, ਬਖਸ਼ਿਸ਼ ਕਰੋ। ਨਾਮ ਦਾ ਦਾਨ ਮੰਗਣਾ ਹੈ।